ਸਤਿ ਸ਼੍ਰੀ ਅਕਾਲ, ਮੇਰਾ ਨਾਮ ਜਗਜੀਤ ਸਿੰਘ ਹੈ। ਹਾਜ਼ਰ ਹਾਂ ਇੱਕ ਹੋਰ ਵੀਡੀਓ ਲੈ ਕੇ। ਤੁਸੀਂ ਜਾਣਦੇ ਹੋ ਕਿ ਇਸ ਚੈਨਲ ਤੇ ਅਸੀਂ ਪੰਜਾਬੀ ਕਿਤਾਬਾਂ ਰਿਕਾਰਡ ਕਰਕੇ ਪਾਉਂਦੇ ਹਾਂ। ਚੈਨਲ ਦਾ ਨਾਮ ਹੈ Punjabi Asal Kahaniya। ਚੈਨਲ ਦੇ ਨਾਮ ਤੋਂ ਹੀ ਤੁਸੀਂ ਸਮਝ ਸਕਦੇ ਹੋ ਕਿ ਇਸ ਚੈਨਲ ਤੇ ਉਹੀ ਕਹਾਣੀਆਂ ਪਾਈਆਂ ਜਾਂਦੀਆਂ ਹਨ ਜਿਨ੍ਹਾਂ ਦਾ ਸੱਚ ਨਾਲ, ਅਸਲੀਅਤ ਨਾਲ ਕੋਈ ਸੰਬੰਧ ਹੋਵੇ, ਭਾਵ ਵਾਸਤਵ ਦੇ ਵਿੱਚ ਜੋ ਵਾਪਰ ਚੁੱਕੀਆਂ ਹਨ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਅੱਗੇ ਵੀ ਸਾਂਝਾ ਕਰਿਆ ਕਰੋ, ਕਿਉਂਕਿ ਤੁਸੀਂ ਜਦੋਂ ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ, ਉਸ ਨਾਲ ਸਾਡੀ ਹੌਸਲਾ ਅਫਜ਼ਾਈ ਹੁੰਦੀ ਹੈ। ਸੋ ਚੱਲਦੇ ਹਾਂ ਵੀਡੀਓ ਦੇ ਵੱਲ। ਤੁਸੀਂ ਜਾਣਦੇ ਹੋ ਆਪਾਂ ਕਿਤਾਬ ਪੜ੍ਹ ਰਹੇ ਹਾਂ ਵਾਇਆ ਸਪੇਨ ਮੌਤ ਦਾ ਰੇਗਿਸਤਾਨ। ਚਰਨਜੀਤ ਸਿੰਘ ਸੁੱਜੋਂ ਦੇ ਨਾਲ ਵਾਪਰੀ ਇਹ ਘਟਨਾ ਹੈ ਜਦੋਂ ਉਹ ਭਾਰਤ ਤੋਂ ਸਪੇਨ ਗਏ। ਕਹਾਣੀ ਦੇ ਆਪਾਂ ਅੰਤਿਮ ਪੜਾਅ ਵਿੱਚ ਪਹੁੰਚ ਗਏ ਹਾਂ। ਕਹਾਣੀ ਵਿੱਚ ਆਪਾਂ ਇੱਥੋਂ ਤੱਕ ਪੜ੍ਹ ਚੁੱਕੇ ਹਾਂ ਕਿ ਉਹਨਾਂ ਨੇ ਜਹਾਜ਼ ਵਿੱਚ ਉਡਾਨ ਭਰ ਲਈ ਹੈ। ਹੁਣ ਭਾਰਤ ਆ ਕੇ ਕੀ ਵਾਪਰਦਾ ਹੈ ਤੇ ਅੱਗੇ ਕਹਾਣੀ ਵਿੱਚ ਸਤਨਾਮ ਦੇ ਪਰਿਵਾਰ ਨਾਲ ਉਹ ਕਿਵੇਂ ਮਿਲਦੇ ਹਨ, ਇਹ ਸਾਰੀ ਕਹਾਣੀ ਅੱਜ ਆਪਾਂ ਪੜਾਂਗੇ। ਤਕਰੀਬਨ 6 ਮਹੀਨਿਆਂ ਬਾਅਦ ਸਾਡਾ ਜਹਾਜ਼ ਉਸ ਧਰਤੀ ਤੇ ਲੈਂਡ ਕਰ ਰਿਹਾ ਸੀ ਜਿਸ ਉੱਤੇ ਸਾਡੇ ਮਾਪੇ, ਭੈਣ ਭਰਾ ਅਤੇ ਰਿਸ਼ਤੇਦਾਰ ਵੱਸਦੇ ਸੀ। ਜਹਾਜ਼ ਵਿੱਚੋਂ ਉਤਰਨ ਤੋਂ ਬਾਅਦ ਜਦ ਆਪਣਾ ਦੇਸ਼ ਵੇਖਿਆ ਤਾਂ ਅੱਖਾਂ ਖੁਸ਼ੀ ਨਾਲ ਭਿੱਜੀਆਂ ਹੋਈਆਂ ਸਨ। ਕੁਝ ਦੋਸਤਾਂ ਨਾਲ ਮੇਰਾ ਫੋਨ ਤੇ ਰਾਬਤਾ ਸੀ, ਉਹ ਸਾਨੂੰ ਲੈਣ ਆਏ ਸੀ। ਜਦ ਉਹਨਾਂ ਨੂੰ ਵੇਖਿਆ ਤਾਂ ਕੁਝ ਕੁ ਟਾਈਮ ਲਈ ਤਾਂ ਯਕੀਨ ਹੀ ਨਾ ਆਇਆ ਕਿ ਅਸੀਂ ਸਹੀ ਸਲਾਮਤ ਆਪਣੀ ਧਰਤੀ ਤੇ ਪਹੁੰਚ ਗਏ ਹਾਂ। ਮੈਨੂੰ ਆਪਣੇ ਦੋਸਤ ਸਤਨਾਮ ਵੀਰ ਦੀ ਯਾਦ ਆਉਣ ਲੱਗੀ, ਜਿਸ ਨੂੰ ਅਸੀਂ ਸਹਾਰਾ ਦੇਸ਼ ਦੀ ਗੋਦ ਵਿੱਚ ਛੱਡ ਆਏ ਸੀ। ਕਾਸ਼ ਉਹ ਸਾਡੇ ਨਾਲ ਹੁੰਦਾ ਤਾਂ ਸ਼ਾਇਦ ਖੁਸ਼ੀ ਦੁੱਗਣੀ ਹੁੰਦੀ। ਉਹ ਆਪਣੇ ਮਾਂ-ਬਾਪ ਦੀ ਗੋਦ ਦਾ ਨਿੱਘ ਮਾਣਦਾ ਤੇ ਉਸ ਦੇ ਬੱਚੇ ਉਸ ਦੀ ਗੋਦ ਦਾ ਨਿੱਘ ਮਾਣਦੇ, ਪਰ ਪਰਮਾਤਮਾ ਨੂੰ ਹੋਰ ਕੁਝ ਮਨਜ਼ੂਰ ਸੀ। ਸੱਚੇ ਪਾਤਸ਼ਾਹ ਦੀ ਮਿਹਰ ਨਾਲ ਸਾਨੂੰ ਦੂਸਰਾ ਜਨਮ ਮਿਲਿਆ ਸੀ, ਪਰ ਸਤਨਾਮ ਵੀਰ ਸਾਡੇ ਕੋਲੋਂ ਖੋਹ ਲਿਆ ਸੀ ਰੱਬ ਨੇ। मरता नहीं है कोई किसी से जुदा होकर, कमबख्त वक्त सबको जीना सिखा देता है। ਮੈਂ ਆਪਣੇ ਸਾਥੀਆਂ ਨਾਲ ਜਿਹੜੇ ਬੰਗਲਾ ਸਾਹਿਬ ਜਾਣਾ ਚਾਹੁੰਦੇ ਸੀ, ਉਹਨਾਂ ਨਾਲ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਿਆ। ਹੈਰਾਨੀ ਦੀ ਗੱਲ ਇਹ ਰਹੀ ਕਿ ਕੁਝ ਕੁ ਵੀਰ ਦਿੱਲੀ ਆਉਂਦਿਆਂ ਹੀ ਬਦਲ ਗਏ। ਗੁਰਦੁਆਰਾ ਸਾਹਿਬ ਜਾਣ ਦੀ ਥਾਂ ਤੇ ਨਾਈ ਦੀ ਦੁਕਾਨ ਤੇ ਜਾਣਾ ਸਹੀ ਸਮਝਿਆ। ਖੈਰ, ਦਿੱਲੀ ਦੀ ਰੀਤ ਅਨੁਸਾਰ ਉਹ ਵੀ ਰੱਬ ਨਾਲ ਕੀਤੇ ਵਾਅਦਿਆਂ ਤੋਂ ਮੁੱਕਰ ਗਏ ਸੀ। ਅਸੀਂ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਮਰਾਕੋ ਦੇ ਬਾਰਡਰ ਤੇ ਸਾਡੇ ਹੋਏ ਦੂਸਰੇ ਜਨਮ ਦਾ ਸ਼ੁਕਰਾਨਾ ਕੀਤਾ। ਤੁਸੀਂ ਸਾਰੇ ਪੜ੍ਹਨ ਵਾਲੇ ਵੀਰ ਵੱਖਰਾ ਵੱਖਰਾ ਸੋਚਦੇ ਹੋਵੋਗੇ ਕਿ ਅਸੀਂ ਬਹੁਤ ਦੁੱਖ ਕੱਟੇ, ਭਰ ਕੇ ਗਏ ਸੀ, ਖਾਲੀ ਹੋ ਕੇ ਆ ਗਏ, ਕਮਾਉਣ ਗਏ ਸੀ ਪਰ ਜਿਹੜੇ ਹੈਗੇ ਸੀ ਉਹ ਵੀ ਗਵਾ ਕੇ ਆ ਗਏ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਹਾਂ, ਅਸੀਂ ਉੱਜੜ ਕੇ ਨਹੀਂ ਸਗੋਂ ਕੁਝ ਬਣ ਕੇ ਆਏ ਸੀ। ਅਸੀਂ ਗਵਾ ਕੇ ਨਹੀਂ, ਬਹੁਤ ਕੁਝ ਕਮਾ ਕੇ ਵਾਪਸ ਮੁੜੇ ਸੀ। ਅਸੀਂ ਸਿੱਖੀ, ਇਨਸਾਨੀਅਤ, ਹਿੰਮਤ, ਹੌਸਲਾ ਤੇ ਸੱਚ ਕਮਾ ਕੇ ਮੁੜੇ ਸੀ। ਸਾਨੂੰ ਵਾਹਿਗੁਰੂ ਦੀ ਓਟ ਦੀ ਕਮਾਈ ਮਿਲ ਗਈ ਸੀ।
ਅਸੀਂ ਇਹਨਾਂ 6 ਮਹੀਨਿਆਂ ਵਿੱਚ ਬਹੁਤ ਕੁਝ ਪੱਲੇ ਬੰਨ੍ਹ ਕੇ ਮੁੜੇ ਤੇ ਰੱਬ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਇਸ ਨੂੰ ਸਾਂਭਣ ਦਾ ਬਲ ਬਖਸ਼ੀਂ। ਇੱਥੇ ਹੀ ਚਰਨਜੀਤ ਸਿੰਘ ਦੇ ਸਪੇਨ ਦੇ ਸਫ਼ਰ ਦੀ ਕਹਾਣੀ ਦਾ ਅੰਤ ਹੁੰਦਾ ਹੈ। ਮੁਰਤਾਨੀਆ ਦੇਸ਼ ਤੋਂ ਵਾਪਸ ਆ ਕੇ ਸਾਡੇ ਲਈ ਸਭ ਤੋਂ ਔਖਾ ਕੰਮ ਸੀ ਸਤਨਾਮ ਵੀਰ ਦੇ ਘਰ ਜਾ ਕੇ ਉਸ ਦੀ ਮੌਤ ਦੀ ਖਬਰ ਸੁਣਾਉਣਾ। ਹਿੰਮਤ ਨਹੀਂ ਸੀ ਪੈ ਰਹੀ, ਪਰ ਖਬਰ ਤਾਂ ਜ਼ਰੂਰੀ ਪਹੁੰਚਾਉਣੀ ਪੈਣੀ ਸੀ। ਇਸ ਲਈ ਅਸੀਂ ਕਿਸੇ ਹੋਰ ਤਰੀਕੇ ਨਾਲ ਉਸ ਦੀ ਮੌਤ ਦੀ ਖਬਰ ਉਸ ਦੇ ਘਰ ਪਹੁੰਚਾ ਦਿੱਤੀ। ਫਿਰ ਕੁਝ ਸਮੇਂ ਬਾਅਦ ਮੈਂ ਉਸ ਦੇ ਪਿੰਡ ਜਾਣ ਦਾ ਫੈਸਲਾ ਕੀਤਾ। ਮੇਰੇ ਨਾਲ ਮੇਰੇ ਮਾਮੇ ਦਾ ਮੁੰਡਾ ਇੰਦਰਜੀਤ ਮਹਿਤਪੁਰੀ, ਧਰਮਿੰਦਰ ਰਾਮਰਾਏਪੁਰ, ਜਿੰਦੀ ਬੋਪਾਰਾਏ ਤੇ ਜੱਸੀ ਮੁਜਾਰੀ ਵੀ ਗਏ। ਬਲਾਚੌਰ ਦੇ ਨੇੜੇ ਪਿੰਡ ਐਮਾ ਮੁਗਲਾਂ ਪਹੁੰਚ ਕੇ ਕਿਸੇ ਵੀਰ ਤੋਂ ਸਤਨਾਮ ਵੀਰ ਦੇ ਘਰ ਦਾ ਪਤਾ ਪੁੱਛ ਕੇ ਅਸੀਂ ਘਰ ਦਾ ਬੂਹਾ ਖੜਕਾਇਆ। ਦਰਵਾਜ਼ਾ ਉਸ ਦੀ ਮਾਤਾ ਨੇ ਖੋਲ੍ਹਿਆ। ਸਾਨੂੰ ਵੇਖਦਿਆਂ ਹੀ ਉਸ ਦੀ ਮਾਤਾ ਰੋਣ ਲੱਗ ਪਈ। ਕਹਿਣ ਲੱਗੀ, ਮੇਰਾ ਸਤਨਾਮ ਪੁੱਤ ਤਾਂ ਜਿਉਂਦਾ ਹੈ ਨਾ? ਤੁਸੀਂ ਮੇਰੇ ਪੁੱਤ ਦੇ ਕੋਲੋਂ ਆਏ ਹੋ ਨਾ? ਮੇਰੇ ਪੁੱਤ ਨੇ ਕੀ ਸੁਨੇਹਾ ਦਿੱਤਾ ਹੈ? ਕੀ ਕਹਿੰਦਾ ਸੀ? ਸਾਡੇ ਮਨ ਭਰ ਗਏ ਤੇ ਅਸੀਂ ਚੁੱਪ ਸੀ। ਪਰ ਸਤਨਾਮ ਵੀਰ ਦੀ ਮਾਤਾ ਸਾਨੂੰ ਪੁੱਛੇ ਬਗੈਰ ਹੀ ਆਪਣੇ ਆਪ ਸਵਾਲ ਜਵਾਬ ਕਰੀ ਜਾ ਰਹੀ ਸੀ। ਸ਼ਾਇਦ ਉਹ ਸਾਡੇ ਮੂੰਹ ਤੋਂ ਸਤਨਾਮ ਵੀਰ ਦੀ ਮੌਤ ਦੀ ਖਬਰ ਸੁਣਨ ਲਈ ਤਿਆਰ ਨਹੀਂ ਸੀ। ਕਦੇ ਉਹ ਕਹਿੰਦੀ, ਤੁਸੀਂ ਕਿਉਂ ਆ ਗਏ? ਸ਼ਾਇਦ ਮੇਰਾ ਪੁੱਤ ਵੀ ਪੱਕਾ ਹੋ ਕੇ ਆਵੇਗਾ। ਅਸੀਂ ਰੋਣ ਹਾਕੇ ਹੋ ਗਏ। ਸਾਡੇ ਚਿਹਰੇ ਵੇਖ ਕੇ ਸਤਨਾਮ ਵੀਰ ਦੀ ਵਹੁਟੀ ਰਸੋਈ ਵਿੱਚ ਚਾਹ ਬਣਾਉਣ ਚਲੀ ਗਈ। ਸਤਨਾਮ ਵੀਰ ਦੀ ਮਾਤਾ ਕੋਲ ਉਸ ਦੀ ਵੱਡੀ ਲੜਕੀ ਅਮਨਦੀਪ ਤੇ ਛੋਟਾ ਮੁੰਡਾ 2.5 ਸਾਲ ਦਾ ਪਰਮਿੰਦਰ ਆਣ ਬੈਠੇ। ਅਖੀਰ ਅਸੀਂ ਵੱਡਾ ਸਾਰਾ ਜ਼ੇਰਾ ਕਰਕੇ ਕਹਿ ਦਿੱਤਾ ਕਿ ਮਾਤਾ ਜੀ, ਸਤਨਾਮ ਵੀਰ ਪੂਰਾ ਹੋ ਗਿਆ, ਇਹੀ ਸੱਚਾਈ ਆ। ਇਹਨਾਂ ਹੱਥਾਂ ਨਾਲ ਅਸੀਂ ਉਸ ਨੂੰ ਰੇਤ ਦੀ ਬੁੱਕਲ ਵਿੱਚ ਦੱਬ ਕੇ ਆਏ ਹਾਂ। ਇਹ ਸੁਣਦਿਆਂ ਹੀ ਮਾਤਾ ਉੱਚੀ ਉੱਚੀ ਧਾਹਾਂ ਮਾਰ ਉੱਠੀ ਅਤੇ ਰੋਣ ਲੱਗ ਪਈ। ਸਤਨਾਮ ਵੀਰ ਦੀ ਲੜਕੀ ਭੱਜ ਕੇ ਆਪਣੀ ਮੰਮੀ ਕੋਲ ਰਸੋਈ ਵਿੱਚ ਗਈ ਤੇ ਜਾ ਕੇ ਰੋਣ ਲੱਗ ਪਈ। ਸਤਨਾਮ ਵੀਰ ਦੀ ਵਹੁਟੀ ਨੇ ਆਪਣੀ ਬੱਚੀ ਨੂੰ ਪੁੱਛਿਆ ਕਿ ਪੁੱਤ ਕੀ ਹੋ ਗਿਆ? ਬੱਚੀ ਅਮਨ ਬੜੇ ਹੀ ਕਰੁਣਾਮਈ ਢੰਗ ਨਾਲ ਰੋਂਦੀ ਹੋਈ ਪੁੱਛ ਰਹੀ ਸੀ, ਮੰਮੀ ਤੂੰ ਕਹਿੰਦੀ ਸੀ ਡੈਡੀ ਜਿਉਂਦੇ ਹਨ ਤੇ ਮੇਰੇ ਲਈ ਖਿਡੌਣੇ ਲੈ ਕੇ ਆਉਣਗੇ, ਪਰ ਆਹ ਭਾਈ ਤਾਂ ਮੇਰੇ ਡੈਡੀ ਨੂੰ ਰੇਤੇ ਵਿੱਚ ਦੱਬ ਕੇ ਆਏ ਨੇ, ਹੁਣ ਡੈਡੀ ਕਿੱਦਾਂ ਆਉਣਗੇ? ਮਾਸੂਮ ਬੱਚੀ ਦਾ ਸਵਾਲ ਸੁਣਦਿਆਂ ਹੀ ਸਾਡੇ ਸਾਰਿਆਂ ਦੀਆਂ ਧਾਹਾਂ ਨਿਕਲ ਗਈਆਂ। ਮੈਂ ਬੱਚੀ ਅਮਨਦੀਪ ਨੂੰ ਘੁੱਟ ਕੇ ਗਲ ਨਾਲ ਲਾਇਆ। ਫਿਰ ਅਸੀਂ ਉਸ ਨੂੰ ਖੇਡਣ ਲਈ ਕਿਹਾ। ਫਿਰ ਸਾਰੀਆਂ ਗੱਲਾਂ ਕੀਤੀਆਂ ਸਤਨਾਮ ਵੀਰ ਦੇ ਪਰਿਵਾਰ ਨਾਲ। ਸਤਨਾਮ ਵੀਰ ਦੀ ਮਾਤਾ ਅਤੇ ਵਹੁਟੀ ਰੋ ਰੋ ਕੇ ਕਹਿ ਰਹੇ ਸੀ ਕਿ ਸਾਨੂੰ ਤਾਂ ਯਕੀਨ ਨਹੀਂ ਆਉਂਦਾ, ਸਾਨੂੰ ਤਾਂ ਹਾਲੇ ਵੀ ਲੱਗਦਾ ਕਿ ਉਹ ਸਾਡੇ ਸੁੱਤਿਆਂ ਪਿਆਂ ਆ ਜਾਵੇ। ਸਾਡਾ ਖਿਆਲ ਤਾਂ ਦਿਨ ਰਾਤ ਬੂਹੇ ਵੱਲ ਹੀ ਰਹਿੰਦਾ ਹੈ ਕਿ ਅੱਜ ਵੀ ਉਹ ਬੂਹਾ ਖੜਕਾਵੇ। ਸਾਨੂੰ ਦਿਨ ਤਿਉਹਾਰ ਉਸ ਦੀ ਬਹੁਤ ਯਾਦ ਆਉਂਦੀ ਹੈ। ਜਦੋਂ ਲੋਕਾਂ ਦੇ ਬੱਚੇ ਆਪਣੇ ਪਾਪਾ ਨਾਲ ਦੀਵਾਲੀ ਵਾਲੇ ਦਿਨ ਪਟਾਕੇ ਚਲਾਉਂਦੇ ਨੇ ਤਾਂ ਸਾਡੇ ਮਾਸੂਮ ਬੱਚੇ ਵੀ ਰੋ ਰੋ ਕੇ ਕਹਿੰਦੇ ਹਨ, ਹਾਏ ਡੈਡੀ ਸਾਨੂੰ ਪਟਾਕੇ ਲਿਆ ਦੇ ਆ ਕੇ, ਮੰਮੀ ਤਾਂ ਸਾਨੂੰ ਕੁਝ ਲਿਆ ਕੇ ਨਹੀਂ ਦਿੰਦੀ, ਡੈਡੀ ਜੀ ਸਾਨੂੰ ਪਟਾਕੇ ਦੇ ਕੇ ਫੇਰ ਚਲੇ ਜਾਇਓ। ਸਤਨਾਮ ਵੀਰ ਦੀਆਂ ਵੱਡੀਆਂ ਭੈਣਾਂ ਬਹੁਤ ਰੋਂਦੀਆਂ ਸਨ, ਕਹਿੰਦੀਆਂ ਹੁਣ ਸਾਡੇ ਵਿਹੜੇ ਕੌਣ ਆਇਆ ਕਰੂਗਾ, ਕਿਉਂਕਿ ਸਤਨਾਮ ਵੀਰ ਦਾ ਵੱਡਾ ਭਰਾ ਸਿੱਧਾ ਅਬਨੋਰਮਲ ਸੀ ਤੇ ਉਸ ਦੇ ਨਾਨਕਿਆਂ ਵਿੱਚ ਵੀ ਕੋਈ ਲੜਕਾ ਨਹੀਂ ਸੀ। ਸੋ ਸਤਨਾਮ ਹੀ ਸਾਰੀਆਂ ਭੈਣਾਂ ਦਾ ਸਾਂਝਾ ਭਰਾ ਸੀ।
ਸਤਨਾਮ ਵੀਰ ਦੇ ਘਰ ਦੀਆਂ ਕੰਧਾਂ ਅਤੇ ਦਰਖਤ ਵੇਖ ਕੇ ਇਹ ਮਹਿਸੂਸ ਹੁੰਦਾ ਸੀ ਕਿ ਜਿਵੇਂ ਉਹ ਇੰਜ ਸੁਣਨਾ ਚਾਹੁੰਦੇ ਸੀ ਕਿ ਸਤਨਾਮ ਵੀਰ ਜਿਉਂਦਾ ਹੈ। ਕਹਿੰਦੇ ਹੁੰਦੇ ਗਮ ਵੰਡਾਇਆਂ ਘਟਦਾ ਹੈ, ਪਰ ਸਾਨੂੰ ਜਾਪ ਰਿਹਾ ਸੀ ਅਸੀਂ ਸਤਨਾਮ ਵੀਰ ਦੇ ਗਮ ਨੂੰ ਘਟਾ ਨਹੀਂ ਸੀ ਸਕਦੇ। ਵਾਪਸ ਤੁਰਨ ਵੇਲੇ ਸਾਨੂੰ ਹਰ ਕਦਮ ਸਾਡਾ ਭਾਰਾ ਭਾਰਾ ਲੱਗਦਾ ਸੀ। ਮੇਰੇ ਦਿਲ ਵਿੱਚੋਂ ਹੂਕ ਨਿਕਲ ਰਹੀ ਸੀ, ਕਾਸ਼ ਕਿਸੇ ਹੋਰ ਮਾਂ ਦਾ ਪੁੱਤ, ਕਿਸੇ ਹੋਰ ਸੁਹਾਗਣ ਦਾ ਸੁਹਾਗ, ਕਿਸੇ ਹੋਰ ਅਮਨਦੀਪ ਦਾ ਪਾਪਾ ਵਤਨੋਂ ਦੂਰ ਮਿੱਟੀ ਵਿੱਚ ਦਫਨ ਨਾ ਹੋਵੇ। ਬਸ ਇਹ ਲਾਸਟ ਭਾਗ ਸੀ। ਜਿਸ ਵੀ ਵੀਰ ਨੇ ਆਪਣਾ ਟਾਈਮ ਕੱਢ ਕੇ ਇਸ ਕਹਾਣੀ ਨੂੰ ਪੜ੍ਹਿਆ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਆਸ ਕਰਦਾ ਹਾਂ ਤੁਹਾਨੂੰ ਜ਼ਰੂਰ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ ਇਸ ਕਹਾਣੀ ਤੋਂ। ਧੰਨਵਾਦ ਸਾਰਿਆਂ ਦਾ, ਰੱਬ ਚੜ੍ਹਦੀ ਕਲਾ ਵਿੱਚ ਰੱਖੇ।